ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਉਹਨਾਂ ਕਿਸਾਨ ਵੀਰਾਂ ਦਾ ਡਾਊਟ ਕਲੀਅਰ ਕਰਾਂਗੇ ਜਿਹੜੇ ਮੈਸੇਜ ਕਰਕੇ ਵੀ ਪੁੱਛ ਰਹੇ ਸੀ, ਕਮੈਂਟ ਵੀ ਕਈ ਵੀਡੀਓ ਦੇ ਥੱਲੇ ਆਇਆ ਸੀ ਕਿ ਕਣਕ ਆਪਣੀ ਦੋ ਕੁ ਦਿਨ ਪਹਿਲਾਂ ਤਾਂ ਪੂਰੀ ਐਨ ਹਰਿਓਲ ਮਾਰਦੀ ਸੀ, ਪਰ ਜਦੋਂ ਆਪਾਂ ਦੋ ਤਿੰਨ ਦਿਨਾਂ ਬਾਅਦ ਜਾ ਕੇ ਖੇਤ ਵਿੱਚ ਦੇਖਿਆ ਤੇ ਕਣਕ ਐਨ ਯਕਦਮ ਪੂਰੀ ਪੀਲੀ ਖੜੀ ਸੀ। ਜਿੱਦਾਂ ਇਹ ਤੁਸੀਂ ਕਣਕ ਦੇਖ ਸਕਦੇ ਹੋ, ਇਹਦੇ ਵਿੱਚ ਵੀ ਤੁਸੀਂ ਦੋ ਕੁ ਦਿਨ ਪਹਿਲਾਂ ਜਿਹੜੀ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਤੁਸੀਂ ਦੇਖਿਓ ਕਿਤੇ ਜਾ ਕੇ ਕਿ ਉਹ ਕਣਕ ਪੂਰੀ ਐਨ ਹਰੀ ਆ, ਤੇ ਹੁਣ ਇਸ ਟਾਈਮ ਕਣਕ ਪੂਰੀ ਐਨ ਪੀਲੀ ਪੈ ਗਈ ਆ। ਇਹ ਕੋਈ ਕਣਕ ਦਾ ਆਮ ਵਤੀਰਾ ਜਿਹੜਾ ਲਾਸਟ 'ਤੇ ਆ ਕੇ ਹੁੰਦਾ, ਜਾਂ ਫਿਰ ਇਹ ਕੋਈ ਮਤਲਬ ਨੁਕਸਾਨ ਹੋਇਆ ਕਣਕ ਦਾ, ਜਿੱਦਾਂ ਜੜ੍ਹਾਂ ਹਿੱਲੀਆਂ? ਸੋ ਇਹਦੇ ਬਾਰੇ ਅੱਗੇ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ, ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ, ਅੱਜ ਅਠਾਈ ਮਾਰਚ ਆ ਤੇ ਆਪਣੇ ਛੱਬੀ ਤਰੀਕ ਦਾ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਮਤਲਬ ਬੱਦਲਬਾਈ ਹੋਈ ਸੀ ਛੱਬੀ ਤਰੀਕ ਨੂੰ। ਉਸ ਤੋਂ ਬਾਅਦ ਸੂਰਜ ਆ ਜਿਹੜਾ ਉਹ ਪੰਜ ਸੱਤ ਮਿੰਟ ਲਈ ਵੀ ਮਤਲਬ ਨਹੀਂ ਨਿਕਲਿਆ, ਆਪਣੇ ਐਨ ਪੂਰਾ ਬੱਦਲ ਹੋਇਆ, ਪਰ ਮੀਂਹ ਆ ਜਿਹੜਾ, ਮੀਂਹ ਤੋਂ ਅਜੇ ਬਚਾਅ ਆ। ਹਵਾ ਜ਼ਰੂਰ ਥੋੜ੍ਹੀ ਜਿਹੀ ਤੇਜ਼ ਚੱਲ ਰਹੀ ਆ। ਤੇ ਅੱਜ ਮੈਂ ਮਤਲਬ ਗੁਰਦਾਸਪੁਰ ਨੂੰ ਗਿਆ ਹੋਇਆ ਸੀ ਤੇ ਰਾਹ 'ਚ ਵੇਖਿਆ ਕਈ ਕਿਸਾਨ ਵੀਰਾਂ ਨੇ ਮਤਲਬ ਹਵਾ ਵੀ ਨਹੀਂ ਛੱਡੀ, ਉਦੋਂ ਵੀ ਮੋਟਰਾਂ ਚੱਲ ਰਹੀਆਂ ਸੀ ਤੇ ਕਣਕਾਂ ਇਸ ਪੂਰੀਆਂ ਐਨ ਜਿੱਦਾਂ ਇਹ ਕਣਕ ਆ ਪੀਲੀ ਹੋਈ ਖੜ੍ਹੀ ਆ ਤੇ ਉੱਦਾਂ ਕਣਕਾਂ ਪੀਲੀਆਂ ਖੜ੍ਹੀਆਂ ਹੋਈਆਂ ਸੀ, ਤੇ ਫਿਰ ਵੀ ਉਹ ਪਾਣੀ ਆ ਜਿਹੜਾ ਉਹ ਕਣਕ ਨੂੰ ਲਾ ਰਹੇ ਆ। ਤੇ ਇਹ ਹੁਣ ਮੈਂ ਫਿਰ ਕੀ ਸਮਝਾਂ ਇਹਦੇ ਨਾਲ ਕਿ ਕਈ ਕਿਸਾਨ ਵੀਰ ਕਹਿਣਗੇ ਕਿ ਹਾਂ ਵੀ ਦਾਣਾ ਬਰੀਕ ਪੈ ਜਾਣਾ, ਇਹ ਕਰਨਾ ਉਹ ਕਰਨਾ। ਕਿਸਾਨ ਵੀਰੋ, ਆਪਣੇ ਇਹ ਕਣਕ ਨੂੰ ਕੋਈ ਮਤਲਬ ਉਹੀ ਜਿਹੜਾ ਆਮ ਪਾਣੀ ਇੱਕ ਲੱਗਦਾ ਪਹਿਲਾਂ ਉਹੀ ਲੱਗਿਆ ਹੋਇਆ, ਬਾਅਦ ਵਿੱਚ ਮੀਂਹ ਪੈ ਗਿਆ ਜਾਂ ਉਹਦੇ ਨਾਲ ਸਿੱਲ ਹੋਈ ਜਾਂ ਨਹੀਂ ਹੋਈ ਉਹ ਆਪਾਂ ਨਹੀਂ ਦੇਖਿਆ। ਆਪਣੇ ਏਰੀਏ ਦੇ ਵਿੱਚ ਪਾਣੀ ਲੱਗਦਾ ਹੀ ਨਹੀਂ ਦੂਜਾ। ਤੇ ਜੇਕਰ ਮੈਂ ਗੱਲ ਕਰਾਂ ਜਿਹੜੀਆਂ ਤਾਂ ਕਿਸਾਨ ਵੀਰਾਂ ਨੇ ਜਿਹਨਾਂ ਨੇ ਪਾਣੀ ਦੋ ਦਿਨ ਤਿੰਨ ਦਿਨ ਪਹਿਲਾਂ ਲਾਇਆ ਸੀ ਤੇ ਕਣਕ ਹਰੀ ਸੀ, ਤੇ ਉਹਦੇ ਬਾਅਦ ਵਿੱਚ ਮਤਲਬ ਯਕਦਮ ਕਣਕ ਆ ਜਿਹੜੀ ਉਹ ਪੀਲੀ ਹੋਈ, ਤਾਂ ਉਹ ਤੁਸੀਂ ਸਮਝ ਸਕਦੇ ਹੋ ਕਿ ਪਾਣੀ ਦੇ ਨਾਲ ਜ਼ਮੀਨ ਹੈ ਜਿਹੜੀ ਉਹ ਸੁੱਕੀ ਖੜ੍ਹੀ ਸੀ, ਤੇ ਜਦੋਂ ਆਪਾਂ ਪਾਣੀ ਲਾਇਆ ਤੇ ਉਹਦੇ ਨਾਲ ਜ਼ਮੀਨ ਆ ਜਿਹੜੀ ਉਹ ਜੜ੍ਹਾਂ ਇੱਕ ਵਾਰੀ ਛੱਡ ਗਈ, ਤੇ ਜਿਹਦੇ ਨਾਲ ਕਣਕ 'ਚ ਇਸ ਟਾਈਮ 'ਤੇ ਆ ਕੇ ਜਿਹੜੀ ਤਾਕਤ ਇੰਨੀ ਨਹੀਂ ਬਚਦੀ ਕਿ ਉਹ ਦੁਬਾਰਾ ਆਪਣੀਆਂ ਜੜ੍ਹਾਂ ਨੂੰ ਜਿਹੜਾ ਉਹ ਮਤਲਬ ਮਜ਼ਬੂਤ ਕਰ ਸਕੇ। ਉਹਦੇ ਨਾਲ ਕਣਕ ਯਕਦਮ ਹੀ ਪੀਲੀ ਜਿਹੜੀ ਆ ਉਹ ਪੈਣੀ ਸਟਾਰਟ ਹੋ ਜਾਂਦੀ ਆ। ਉਹਦੇ ਵਿੱਚ ਇਹ ਮਤਲਬ ਹੁੰਦਾ ਕਿ ਦਾਣਾ ਆਪਣਾ ਬਰੀਕ ਰਹਿ ਜਾਂਦਾ, ਦੋਧਾ ਜਿਹੜਾ ਉੱਥੇ ਦਾ ਉੱਥੇ ਹੀ ਸੁੱਕ ਜਾਂਦਾ। ਕਈ ਦਾਣਿਆਂ ਦੇ ਵਿੱਚ ਜਿਹਨਾਂ ਦੇ ਵਿੱਚ ਅਜੇ ਦੋਧਾ ਭਰੋ ਰਿਹਾ ਹੁੰਦਾ, ਮਤਲਬ ਜਿਹੜੇ ਬੂਟੇ ਨੇ ਬਾਅਦ ਵਿੱਚ ਨਿਸਾਰਾ ਕੀਤਾ ਹੁੰਦਾ, ਤੇ ਉਹ ਉੱਥੇ ਦਾ ਉੱਥੇ ਹੀ ਜਿਹੜਾ ਉਹ ਸੁੱਕ ਜਾਂਦਾ। ਉਹਦੇ ਨਾਲ ਝਾੜ 'ਤੇ ਆਪਣਾ ਕਾਫੀ ਜ਼ਿਆਦਾ ਫਰਕ ਪੈਂਦਾ। ਪਰ ਜਿਹੜੀਆਂ ਕਣਕਾਂ ਨੂੰ ਤੁਸੀਂ ਪਾਣੀ ਅੱਜ ਤੋਂ ਪੰਦਰਾਂ ਦਿਨ ਜਾਂ ਦਸ ਦਿਨ ਪਹਿਲਾਂ ਲਾਇਆ ਸੀ ਤੇ ਉਹ ਕਣਕਾਂ ਜੇਕਰ ਮੈਂ ਗੱਲ ਕਰਾਂ ਕਿ ਜੇਕਰ ਉਹ ਪੀਲੀਆਂ ਤੁਹਾਨੂੰ ਲੱਗ ਰਹੀਆਂ, ਮਤਲਬ ਦੋਵਾਂ ਕੁ ਦਿਨਾਂ ਦੇ ਵਿੱਚ ਰੰਗ ਆ ਜਿਹੜਾ ਉਹਨਾਂ ਦਾ ਚੇਂਜ ਹੋਇਆ, ਤਾਂ ਇਹ ਇੱਕ ਕੁਦਰਤੀ ਵਰਤਾਰਾ ਕਣਕ ਦਾ। ਜਿਹੜੀਆਂ ਕਣਕਾਂ ਘੱਟ ਸਮੇਂ ਦੀਆਂ ਸੀ ਉਹ ਹੁਣ ਪੂਰੀਆਂ ਐਨ ਮਤਲਬ ਦੋ ਤਿੰਨ ਦਿਨਾਂ ਦੇ ਵਿੱਚ ਹੀ ਰੰਗ ਆ ਜਿਹੜਾ ਉਹ ਬਦਲਣਗੀਆਂ। ਸੋ ਘਬਰਾਉਣ ਦੀ ਕੋਈ ਲੋੜ ਨਹੀਂ, ਇਹਦੇ ਨਾਲ ਕੋਈ ਝਾੜ 'ਤੇ ਜਿਹੜਾ ਉਹ ਫਰਕ ਨਹੀਂ ਪੈਣਾ। ਇਹ ਸਿਰਫ ਤੇ ਸਿਰਫ ਆਮ ਕਣਕ ਦਾ ਵਤੀਰਾ ਹੈ। ਧੁੱਪ ਵੀ ਤੁਸੀਂ ਦੇਖ ਸਕਦੇ ਹੋ ਕਿ ਹੁੰਮਸ ਹੈ ਜਿਹੜਾ ਉਹ ਦੋ ਤਿੰਨ ਦਿਨਾਂ ਤੋਂ ਕਾਫੀ ਜ਼ਿਆਦਾ ਹੋਇਆ, ਤੇ ਹੁਣ ਮੀਂਹ ਪੈਣ ਦੀ ਜਿਹੜੀ ਅਸੰਖਾ ਹੈਗੀ ਆ ਕਿ ਸ਼ਨੀ ਜਾਂ ਐਤਵਾਰ ਮੀਂਹ ਹੈ ਜਿਹੜਾ ਉਹ ਕਣਕ 'ਤੇ ਪਏ, ਤੇ ਮੀਂਹ ਤੋਂ ਵੀ ਬਾਹਲਾ ਘਬਰਾਉਣ ਦੀ ਨਹੀਂ ਲੋੜ। ਹਾਂ, ਜਿਹੜੇ ਕਿਸਾਨ ਵੀਰਾਂ ਦੀਆਂ ਸਰ੍ਹੋਂ ਪੱਕੀਆਂ ਖੜ੍ਹੀਆਂ ਉਹਨਾਂ ਦਾ ਥੋੜ੍ਹਾ ਜਿਹਾ ਜ਼ਰੂਰ ਨੁਕਸਾਨ ਹੋ ਸਕਦਾ, ਪਰ ਕਣਕ ਦਾ ਮੀਂਹ ਦੇ ਨਾਲ ਇਸ ਟਾਈਮ ਕੋਈ ਨੁਕਸਾਨ ਹੁਣ ਨਹੀਂ ਹੋ ਸਕਦਾ। ਹਾਂ, ਜਿਹੜੀਆਂ ਕਣਕਾਂ ਲੇਟ ਬਿਜਾਈ, ਦਸੰਬਰ ਮਹੀਨੇ ਦੀ ਬਿਜਾਈ ਆ, ਉਹਦੇ ਨਾਲ ਜ਼ਰੂਰ ਉਹਦਾ ਵੀ ਮਤਲਬ ਕਣਕਾਂ ਦਾ ਨੁਕਸਾਨ ਹੋ ਸਕਦਾ, ਪਰ ਜਿਹੜੀਆਂ ਕਣਕਾਂ ਬਿਜਾਈ ਨਵੰਬਰ ਦੇ, ਤੁਸੀਂ ਕਹਿ ਸਕਦੇ ਹੋ ਕਿ ਅੱਧ ਨਵੰਬਰ ਜਾਂ ਨਵੰਬਰ ਪੂਰਾ ਹੀ ਲਾ ਲਓ, ਤੇ ਅਕਤੂਬਰ ਦੀ ਬਿਜਾਈ ਹੈ ਜਿਹੜੀ, ਉਹਨਾਂ ਕਣਕਾਂ ਦਾ ਇਸ ਟਾਈਮ ਹਵਾ ਵੀ ਕੁਝ ਨਹੀਂ ਵਿਗਾੜ ਸਕਦੀ। ਉਹ ਹੁਣ ਪੱਕਣੀਆਂ ਹੀ ਆ, ਦੁੱਧ ਆ ਪੂਰਾ ਐਨ ਭਰਿਆ ਹੋਇਆ ਤੇ ਆਮ ਵਤੀਰੇ ਨਾਲੋਂ ਕਣਕਾਂ ਅਨੁਸਾਰ ਜਿਹੜਾ ਉਹ ਮਤਲਬ ਪੱਕਣਗੀਆਂ। ਸੋ ਉਹਦੇ ਨਾਲ ਝਾੜ ਦੇ ਉੱਪਰ ਕੋਈ ਫਰਕ ਹੈ ਜਿਹੜਾ ਉਹ ਨਹੀਂ ਪੈਣਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।